ਇਹ ਵੀਡੀਓ ਆਪਣੇ ਹਰੇਕ ਪੰਜਾਬੀ ਭੈਣ ਭਰਾ ਦੇ ਫੋਨ ਦੇ ਵਿੱਚ ਜ਼ਰੂਰ ਸ਼ੇਅਰ ਕਰਿਓ, ਕਿਉਂਕਿ ਤੁਹਾਡੇ ਨਾਲ ਬਹੁਤ ਜ਼ਿਆਦਾ ਇੰਪੋਰਟੈਂਟ ਅਪਡੇਟ ਸ਼ੇਅਰ ਕਰਨ ਜਾ ਰਹੇ ਹਾਂ L M I base ਉੱਤੇ, ਮਤਲਬ ਕਿ ਵਰਕ ਪਰਮਿਟ ਬੇਸ ਦੇ ਉੱਤੇ। ਫੁੱਲ ਵੀਡੀਓ ਦੇਖੋਗੇ ਤਾਂ ਹੀ ਤੁਹਾਨੂੰ ਸਮਝ ਆਊਗਾ। ਜੇਕਰ ਫੁੱਲ ਵੀਡੀਓ ਨਹੀਂ ਦੇਖੋਗੇ, ਸਕਿਪ ਕਰ ਦੋਗੇ, ਤਾਂ ਇਹਦੇ ਵਿੱਚ ਤੁਹਾਨੂੰ ਹੀ ਪ੍ਰੋਬਲਮ ਆਊਗੀ, ਕਿਉਂਕਿ ਤੁਹਾਡੇ ਕੋਲੇ ਜੋ ਡਾਟਾ ਮੈਂ ਸ਼ੇਅਰ ਕਰਨ ਜਾ ਰਿਹਾ, ਤੁਹਾਡੇ ਕੋਲੇ ਉਸ ਦੀ ਇਨਫੋਰਮੇਸ਼ਨ ਨਹੀਂ ਹੋਵੇਗੀ ਤੇ ਤੁਸੀਂ ਆਪਣਾ ਕਿਤੇ ਨਾ ਕਿਤੇ ਪੈਸਾ ਜ਼ਰੂਰ ਫਸਾ ਲਓਗੇ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਉਹਨਾਂ ਦੋਗਲੇ ਲੋਕਾਂ ਦੀ ਜਾਂ ਫਿਰ ਉਹਨਾਂ ਬੇਵਕੂਫ ਲੋਕਾਂ ਦੀ ਜੋ ਪੰਜਾਬੀਆਂ ਨੂੰ ਠੱਗ ਰਹੇ ਆ। ਉਹਨਾਂ ਨੂੰ ਕਹਿ ਰਹੇ ਆ ਕਿ ਤੁਸੀਂ ਟ੍ਰੇਡ ਦੀ ਐਲਐਮਆਈ ਲਓ ਜਾਂ ਫਿਰ ਹੈਲਥ ਕੇਅਰ ਦੀ ਐਲਐਮਆਈ ਲਓ ਜਾਂ ਫਿਰ ਜੋ ਉਸ ਦੇ ਵਿੱਚ ਕੰਸਟਰਕਸ਼ਨ ਦੀ ਐਲਐਮਆਈ ਲਓ, ਕਿਉਂਕਿ ਉਸ ਐਲਐਮਆਈ ਦੀ ਅੱਜ ਕੈਨੇਡਾ ਦੇ ਵਿੱਚ ਮੰਗ ਜ਼ਿਆਦਾ ਹੈ। ਪਰ ਮੰਨਦੇ ਹਾਂ ਕਿ ਆਪਾਂ ਨੂੰ ਉੱਥੇ ਵਰਕਰਸ ਦੀ ਲੋੜ ਆ, ਪਰ ਤੁਹਾਡੇ ਨਾਲ ਡਾਟਾ ਹੋਰ ਵੀ ਸ਼ੇਅਰ ਕਰਾਂਗੇ। ਉਸ ਦੇ ਨਾਮ ਤੇ ਉੱਤੇ ਉਹਨਾਂ ਤੋਂ ਤੀਹ ਲੱਖ ਤੋਂ ਪਲੱਸ ਐਲਐਮਆਈ ਦਿੱਤੀ ਜਾ ਰਹੀ ਹੈ, ਮਤਲਬ ਕਿ ਤੀਹ ਲੱਖ ਤੋਂ ਪਲੱਸ ਉਹਨਾਂ ਤੋਂ ਪੈਸੇ ਲਏ ਜਾ ਰਹੇ ਆ। ਮੈਂ ਖੁਦ ਇੱਕ ਫੇਕ ਨੰਬਰ ਤੋਂ ਕਾਫੀ ਏਜੰਟਾਂ ਨੂੰ ਮੈਸੇਜ ਕੀਤੇ ਤੇ ਮੈਂ ਉਹਨਾਂ ਨਾਲ ਗੱਲਬਾਤ ਕੀਤੀ ਕਿ ਮੈਨੂੰ ਐਲਐਮਆਈ ਚਾਹੀਦੀ ਹੈ, ਕੀ ਪ੍ਰੋਸੈਸ ਹੁੰਦਾ, ਕੀ ਸਿਸਟਮ ਹੁੰਦਾ ਹੈ। ਪੰਜਾਬ ਦੇ ਵਿੱਚ ਹੀ ਕਿਸੇ ਨੇ ਮੈਥੋਂ ਬੱਤੀ ਲੱਖ ਮੰਗਿਆ, ਕਿਸੇ ਨੇ ਪੈਂਤੀ ਲੱਖ ਮੰਗਿਆ ਤੇ ਕਿਸੇ ਨੇ ਮੈਥੋਂ ਅਠੱਤੀ ਲੱਖ ਰੁਪਏ ਦੀ ਮੰਗ ਕੀਤੀ। ਇਸ ਚੀਜ਼ ਨੂੰ ਸੁਣ ਕੇ ਮੈਂ ਕਾਫੀ ਹੈਰਾਨ ਹੋਇਆ, ਪਰ ਉਸ ਤੋਂ ਬਾਅਦ ਡਾਟੇ ਦੀ ਸਰਚ ਕੀਤੀ। ਜਨਵਰੀ ਤੋਂ ਲੈ ਕੇ ਮਾਰਚ ਤੱਕ, ਸਿਰਫ ਤਿੰਨ ਮਹੀਨੇ ਦੀ ਆਪਾਂ ਗੱਲ ਕਰਾਂਗੇ, ਮਾਰਚ ਜਨਵਰੀ ਤੋਂ ਲੈ ਕੇ ਮਾਰਚ ਤੱਕ ਅਠਾਹਠ ਹਜ਼ਾਰ ਇੱਕ ਸੌ ਅਠਤਾਲੀ, ਮਤਲਬ ਅਠਾਹਠ ਹਜ਼ਾਰ ਇੱਕ ਸੌ ਅਠਤਾਲੀ ਐਲ ਐਮ ਆਈਆਂ ਜੋ ਅਪਰੂਵਡ ਕੀਤੀਆਂ ਗਈਆਂ ਹੈ, ਅਪਰੂਵ ਕੀਤੀਆਂ ਗਈਆਂ ਹੈ ਐਲ ਐਮ ਆਈਆਂ ਸਿਰਫ ਤਿੰਨ ਮਹੀਨਿਆਂ ਦੇ ਵਿੱਚ। ਪਰ ਜੇਕਰ ਆਪਾਂ ਪਿਛਲੇ ਛੇ ਮਹੀਨਿਆਂ ਦਾ ਡਾਟਾ ਚੱਕਦੇ ਹਾਂ, ਅਕਤੂਬਰ ਦੋ ਹਜ਼ਾਰ ਤੇਈ ਤੋਂ ਲੈ ਕੇ ਮਾਰਚ ਦੋ ਹਜ਼ਾਰ ਚੌਵੀ ਤੱਕ ਕੁੱਲ ਐਲਐਮਆਈਆਂ ਜੋ ਅਪਰੂਵਡ ਕੀਤੀਆਂ ਗਈਆਂ ਹੈ ਈ ਐਸ ਡੀ ਕੈਟਾਗਰੀ ਦੇ ਅੰਦਰ ਇੱਕ ਲੱਖ ਪਚਵੰਜਾ ਹਜ਼ਾਰ ਤੋਂ ਪਲੱਸ ਕੀਤੀਆਂ ਗਈਆਂ ਹੈ, ਮਤਲਬ ਕਿ ਨੱਬੇ ਪਰਸੈਂਟ, ਸਤਾਨਵੇਂ ਪਰਸੈਂਟ ਵੀ ਕਹਿ ਸਕਦੇ ਹਾਂ ਕਿ ਜੋ ਅਪਰੂਵਲ ਰੇਟ ਚੱਲ ਰਿਹਾ ਹੈ। ਸਭ ਤੋਂ ਸਿਸਟਮ ਗੁੱਡ ਨਿਊਜ਼ ਇਹ ਹੈ ਕਿ ਜੋ ਪਿਛਲੇ ਪ੍ਰੋਬਲਮ ਆ ਰਹੀਆਂ ਸੀ, ਕਿ ਜੋ ਕਹਿੰਦੇ ਕਿ ਕੈਨੇਡਾ ਦੇ ਵਿੱਚ ਕੰਮ ਹੈ ਨਹੀਂ, ਕੈਨੇਡਾ ਦੇ ਵਿੱਚ ਜੌਬ ਹੈ ਨਹੀਂ, ਜੇਕਰ ਕੈਨੇਡਾ ਦੇ ਵਿੱਚ ਕੰਮ ਹੈ ਨਹੀਂ, ਜੌਬ ਹੈ ਨਹੀਂ, ਤਾਂ ਸਭ ਤੋਂ ਵੱਧ ਜੋ ਐਲ ਐਮ I R approved ਕੀਤੀਆਂ ਗਈਆਂ ਹੈ, ਤੁਸੀਂ ਸਕਰੀਨ ਦੇ ਉੱਤੇ ਦੇਖ ਸਕਦੇ ਹੋ, ਪੰਜ ਪੋਜੀਸ਼ਨਸ ਸੀਗੀਆਂ, ਉਹਦੇ ਵਿੱਚੋਂ ਤਿੰਨ ਪੋਜੀਸ਼ਨ ਤੇ ਸਭ ਤੋਂ ਵੱਧ ਐਲਐਮਆਈ ਅਪਰੂਵਡ ਕੀਤੀ ਗਈ ਹੈ, ਜਿਹਦੇ ਵਿੱਚ ਫੂਡ ਸਰਵਿਸ, ਜੋ ਤੁਸੀਂ ਬਲੈਕ ਜ਼ਿਆਦਾ ਦੇਖ ਰਹੇ ਹੋ, ਫੂਡ ਸਰਵਿਸ ਸੁਪਰਵਾਈਜ਼ਰ ਦੇ ਵਿੱਚ, ਕੁਕਸ ਦੇ ਵਿੱਚ ਤੇ ਕਿਚਨ ਹੈਲਪਰ ਦੇ ਵਿੱਚ, ਮਤਲਬ ਕਿ ਇਹ ਤਿੰਨਾਂ ਦੇ ਉੱਤੇ ਅਠਾਹਠ ਹਜ਼ਾਰ ਇੱਕ ਸੌ ਅਠਤਾਲੀ ਤੋਂ ਘੱਟੋ ਘੱਟ ਪੰਜਾਹ ਹਜ਼ਾਰ ਐਲਐਮਆਈ ਹੈ ਜੋ ਅਪਰੂਵਡ ਕੀਤੀ ਗਈ ਹੈ ਇਸ ਤਿੰਨ ਮਹੀਨੇ ਦੇ ਵਿੱਚ, ਮਤਲਬ ਕਿ ਰੈਸਟੋਰੈਂਟ ਸਾਈਡ ਜ਼ਿਆਦਾ। ਸੋ ਜਿਹੜੇ ਇਹ ਗੱਲਾਂ ਕਹਿੰਦੇ ਕਿ ਕੈਨੇਡਾ ਦੇ ਵਿੱਚ ਆਏ ਐਂ ਹੋ ਸਕਦਾ ਜੀ, ਉਵੇਂ ਹੋ ਸਕਦਾ, ਬਾਈ ਬੇਵਕੂਫ ਲੋਕਾਂ ਤੋਂ ਬਚੋ, ਬੇਵਕੂਫ ਏਜੰਟਾਂ ਤੋਂ ਬਚੋ, ਕਿਉਂਕਿ ਉਹ ਤੁਹਾਡੇ ਤੋਂ ਪੈਸਾ ਜ਼ਿਆਦਾ ਲੈਣ ਦੇ ਮਾਰੇ ਤੁਹਾਨੂੰ ਇਸ ਚੀਜ਼ ਦੇ ਉੱਤੇ ਰਾਹ ਪਾ ਰਹੇ ਆ। ਮੈਕਸੀਮਮ ਟੂ ਮੈਕਸੀਮਮ ਜੇਕਰ ਤੁਸੀਂ ਵਿਜ਼ਟਰ ਵੀਜ਼ੇ ਤੇ ਕੈਨੇਡਾ ਜਾ ਸਕਦੇ ਹੋ ਤਾਂ ਜ਼ਰੂਰ ਜਾਓ, ਕਿਉਂਕਿ ਤੁਹਾਡਾ ਖਰਚਾ ਬਹੁਤ ਬਹੁਤ ਘੱਟ ਆਊਗਾ।
ਮਤਲਬ ਕਿ ਈਵਨ ਪੰਜਾਹ ਹਜ਼ਾਰ ਤੋਂ ਘੱਟ ਹੀ ਆਊਗਾ। ਪੰਜਾਹ ਹਜ਼ਾਰ ਤੋਂ ਘੱਟ ਖਰਚਾ ਕਰਕੇ ਤੁਸੀਂ ਕੈਨੇਡਾ ਚਲੇ ਜਾਓ, ਉੱਥੇ ਜਾ ਕੇ L M I ਲੈ ਲਓ, ਤੁਹਾਨੂੰ ਦਸ ਤੋਂ ਬਾਰਾਂ ਲੱਖ 'ਚ ਮਿਲ ਜਾਵੇਗੀ ਨੀਅਰ ਅਬਾਊਟ। ਪਰ ਜੇਕਰ ਤੁਸੀਂ ਉਹੀ ਇੰਡੀਆ ਤੋਂ ਲਾਉਂਗੇ, ਤੁਹਾਨੂੰ ਤੀਹ ਲੱਖ ਤੋਂ ਘੱਟ ਕਿਸੇ ਨੇ ਨਹੀਂ ਦੇਣੀ। ਸਿਰਫ ਤੁਹਾਨੂੰ ਤੀਹ ਲੱਖ ਜਰਾ ਜ਼ਮੀਨ ਵੇਚਣੀ ਪੈਣੀ ਆ ਜਾਂ ਫਿਰ ਲੋਨ ਲੈਣਾ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ, ਹੱਥ ਜੋੜ ਕੇ ਬੇਨਤੀ ਆ, ਤੇ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰਿਓ, ਪਲੱਸ ਸ਼ੇਅਰ ਕਰਿਓ ਆਪਣੇ ਦੋਸਤਾਂ, ਰਿਸ਼ਤੇਦਾਰਾਂ, ਭੈਣ ਭਾਈਆਂ ਨਾਲ। ਧੰਨਵਾਦ।